ਕਰਾਂਗੇ ਇੱਕ ਬਹੁਤ ਹੀ ਜ਼ਰੂਰੀ ਨੋਟਿਸ ਸੀ ਜਿਹੜਾ ਤੁਹਾਡੇ ਸਾਹਮਣੇ ਸਕਰੀਨ ਤੇ ਫਲੈਸ਼ ਹੋ ਰਿਹਾ। ਕੀ ਹੈ ਇਸ ਨੋਟਿਸ ਦੇ ਵਿੱਚ, ਜਿਹੜਾ ਕਿ ਬਿਲਕੁਲ ਹੀ ਫਰੈਸ਼ ਨੋਟਿਸ, ਜਿਹੜਾ ਪਬਲਿਕ ਨੋਟਿਸ ਆਪਾਂ ਕਹਿ ਸਕਦੇ ਹਾਂ ਸਰਕਾਰ ਵੱਲੋਂ ਦਿੱਤਾ ਗਿਆ, ਇਹ ਆਰਡਰ ਕੱਢੇ ਗਏ ਆ। ਸੋ ਇਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ, ਜੇਕਰ ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰ ਲਿਓ, ਪੁਰਾਣੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਸੋ ਵੀ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਵੀ ਕਿਉਂਕਿ ਪੰਜਾਬ ਸਰਕਾਰ ਵੱਲੋਂ ਇੱਕ ਨੋਟਿਸ ਹੋਰ ਜਾਰੀ ਕੀਤਾ ਸੀ ਕਿ ਸਾਰੇ ਵਿਭਾਗਾਂ ਦੇ ਉੱਪਰ, ਜਿੰਨੇ ਵੀ ਪੰਜਾਬ 'ਚ ਵਿਭਾਗ ਕੰਮ ਕਰ ਰਹੇ ਆ, 4 ਸਾਲਾਂ ਵਿੱਚ ਉਹਨਾਂ ਦੀ ਕੀ ਕਾਰਜਕਾਰੀ ਹੈ, ਉਸ ਦੇ ਹੁਕਮ ਜਿਹੜੇ ਮੰਗੇ ਗਏ ਨੇ, ਹੁਕਮ ਜਾਰੀ ਕੀਤੇ ਗਏ ਸੀ ਕਿ ਆਪੋ ਆਪਣੀ ਕਾਰਜਕਾਰੀ 4 ਸਾਲਾਂ ਦੀ ਸਾਨੂੰ ਪੇਸ਼ ਕੀਤੀ ਜਾਵੇ। ਸੋ ਉਸੇ ਦੇ ਅਕੋਰਡਿੰਗ ਇੱਕ ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਵਾਇਰਲ ਹੋ ਰਿਹਾ, ਇਹ ਆਪਾਂ ਗੱਲ ਕਰਨ ਜਾ ਰਹੇ ਹਾਂ। ਸੋ ਇਹ ਕੀ ਹੈਗਾ ਵੀ ਦਫ਼ਤਰ ਡਾਇਰੈਕਟਰ ਸਕੂਲ ਐਜੂਕੇਸ਼ਨ ਐਲੀਮੈਂਟਰੀ ਪੰਜਾਬ ਵੱਲੋਂ ਨੋਟਿਸ ਦਿੱਤਾ ਗਿਆ। 13 ਤਰੀਕ ਦਾ ਇਹ ਨੋਟਿਸ ਜਿਹੜਾ ਦਿੱਤਾ ਗਿਆ, ਪਰ ਵੈਬਸਾਈਟ ਤੇ 14 ਨੂੰ ਪਾਇਆ ਗਿਆ। ਸੋ ਇਸ ਤੇ ਕੀ ਲਿਖਿਆ ਹੋਇਆ ਤੁਸੀਂ ਦੇਖੋ ਵੀ, ਕਹਿੰਦੇ ਵੀ ਸਿੱਖਿਆ ਵਿਭਾਗ ਵੱਲੋਂ ਪੰਜਾਬ ਰਾਜ ਦੇ ਬਾਰਡਰ ਏਰੀਏ ਦੇ ਪ੍ਰਾਇਮਰੀ ਸਕੂਲਾਂ ਵਿੱਚ ETT cadre ਦੇ ਅਧੀਨ ਵੱਖ-ਵੱਖ ਕੈਟਾਗਰੀ 'ਚ 832 ਅਸਾਮੀਆਂ ਭਰਨ ਦੇ ਲਈ ਯੋਗ ਉਮੀਦਵਾਰਾਂ ਨੂੰ ਸਟੇਸ਼ਨ ਚੁਆਇਸ ਦੀ 11/2/26 ਨੂੰ ਪਬਲਿਕ ਨੋਟਿਸ ਜਾਰੀ ਰਾਹੀਂ, ਮਤਲਬ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਸੀ। ਸੋ ਇਹ ਪਬਲਿਕ ਨੋਟਿਸ ਸਟੇਸ਼ਨ ਦੇ ਮੰਤਵ ਲਈ ਆਨਲਾਈਨ ਪੋਰਟਲ 11/2 ਤੋਂ ਲੈ ਕੇ 13/2, ਮਤਲਬ ਵੀ 3 ਦਿਨ ਦਿੱਤੇ ਗਏ ਸੀ ਲਗਭਗ, ਵੀ ਤੁਸੀਂ ਸ਼ਾਮ 5 ਵਜੇ ਤੱਕ ਆਪਣਾ ਸਟੇਸ਼ਨ ਚੋਣ ਕਰ ਸਕਦੇ ਹੋ। ਇਹ ਕਹਿੰਦੇ ਵੀ ਉਦੋਂ ਬਾਅਦ ਤਕਨੀਕੀ ਕਾਰਨਾਂ ਕਰਕੇ ਇਹ ਚੀਜ਼ ਨਹੀਂ ਚੱਲ ਪਾਈ, ਹੈ ਨਾ। ਸੋ ਤਕਨੀਕੀ ਕਾਰਨਾਂ ਕਰਕੇ ਜਿਹੜਾ ਪੋਰਟਲ ਤੇ ਸਟੇਸ਼ਨ ਚੋਣ ਦਾ ਜਿਹੜਾ ਪ੍ਰੋਸੈਸ ਨਹੀਂ ਹੋ ਪਾਇਆ। ਇਸੇ ਕਰਕੇ ਇਹਨਾਂ ਨੇ ਕੀ ਕੀਤਾ ਵੀ ਹੁਣ ਕੀ ਹੋਇਆ ਵੀ 15 ਫਰਵਰੀ ਤੱਕ ਸ਼ਾਮ 12 ਵਜੇ ਤੱਕ, ਅੱਛਾ, ਸ਼ਾਮ 12 ਵਜੇ ਤੱਕ ਪੋਰਟਲ ਖੁੱਲ੍ਹਾ ਰਹੇਗਾ। ਸੋ 23 64 ਜਿਹੜੀਆਂ ਅਸਾਮੀਆਂ ਸੀ ਉਹਨਾਂ ਵਾਸਤੇ ਹੈਗਾ ਇਹ, ਠੀਕ ਆ, ਨੋਟਸ। ਸੋ ਲਿਖਿਆ ਹੈ ਉੱਪਰ ਸਾਰਾ, ਤੁਸੀਂ ਪੜ੍ਹ ਸਕਦੇ ਹੋ, ਕਹਿੰਦੇ ਸਕਰੀਨਸ਼ਾਟ ਲੈ ਕੇ ਵੀ ਪੜ੍ਹ ਸਕਦੇ ਹੋ। ਕਹਿੰਦੇ 13/2/2026 ਤੱਕ ਜਿਹੜੇ 26 ਤੱਕ ਸਾਰੇ ਯੋਗ ਉਮੀਦਵਾਰਾਂ ਵੱਲੋਂ ਸਟੇਸ਼ਨ ਚੋਣ ਨਹੀਂ ਕੀਤਾ ਗਿਆ ਸੀ। ਪਹਿਲਾਂ ਇਹਨਾਂ ਨੇ ਇੱਕ ਵਾਰੀ ਮਿਤੀ ਜਾਰੀ ਕੀਤੀ ਸੀ 13 ਫਰਵਰੀ ਤੱਕ, ਪਰ ਬਹੁਤ ਸਾਰੇ ਨਹੀਂ ਗਏ। ਇਸ ਲਈ ਹੁਣ ਪੋਰਟਲ 'ਤੇ ਜਿਨ੍ਹਾਂ ਨੇ ਜਾਣਾ ਵੀ ਜਾਓ, 15 ਫਰਵਰੀ ਤੱਕ ਸਮਾਂ ਦਿੱਤਾ ਗਿਆ। ਅੱਜ 14 ਨੂੰ ਇਹ ਵੀਡੀਓ ਬਣਾ ਰਹੇ ਹਾਂ, ਲਗਭਗ ਬਹੁਤ ਘੱਟ ਸਮਾਂ ਹੈ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਹੈ। ਸੋ ਜੇਕਰ ਇਸ ਵਿਸ਼ੇਸ਼ ਮੌਕੇ 'ਤੇ ਕੋਈ ਵੀ ਯੋਗ ਉਮੀਦਵਾਰ ਸਟੇਸ਼ਨ ਚੁਆਇਸ ਨਹੀਂ ਕਰਦਾ ਤਾਂ ਇਹ ਸਮਝ ਲਿਆ ਜਾਵੇਗਾ ਕਿ ਉਹ ਸਟੇਸ਼ਨ ਚੁਆਇਸ ਕਰਨ ਦਾ ਇੱਛੁਕ ਨਹੀਂ ਹੈ। ਸੋ ਇਹ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਸੀ ਵੀ 23 64 ਅਸਾਮੀਆਂ ਜਿਹੜੀਆਂ ਆਲਰੇਡੀ ਪੰਜਾਬ ਦੇ ਵਿੱਚ ਪਹਿਲਾਂ ਅੱਜ ਤੋਂ ਲਗਭਗ 5-6 ਸਾਲ ਪਹਿਲਾਂ ਆਈਆਂ ਸੀ 2020 ਦੇ ਵਿੱਚ ETT ਦੀਆਂ, ਸੋ ਉਹਨਾਂ ਨਾਲ ਇਹ ਸੰਬੰਧ ਨੋਟਿਸ ਹੈਗਾ। ਸੋ ਇਸ ਤਰ੍ਹਾਂ ਦੇ ਪੰਜਾਬ ਦੇ ਵਿੱਚ ਆਉਣ ਵਾਲੀਆਂ ਨਵੀਆਂ ਅਸਾਮੀਆਂ ਵਾਸਤੇ ਜਾਂ ਟੀਚਿੰਗ ਅਸਾਮੀਆਂ ਦੇ ਵਾਸਤੇ, ਸੋ PSTET ਦੀ ਤੁਸੀਂ ਤਿਆਰੀ ਕਰ ਰਹੇ ਹੋ, ਆਪਣੇ ਚੈਨਲ ਨੂੰ ਫੋਲੋ ਕਰ ਲਿਓ, YouTube ਦੇਖ ਰਹੇ ਹੋ ਸਬਸਕ੍ਰਾਈਬ ਕਰ ਲਿਓ, Facebook 'ਤੇ ਫੋਲੋ ਕਰ ਲਿਓ। ਬਹੁਤ ਸਾਰੀਆਂ ਜਿਹੜੀਆਂ ਤੁਹਾਨੂੰ ਐਜੂਕੇਸ਼ਨ ਲੈਵਲ ਦੀਆਂ ਜਾਣਕਾਰੀਆਂ ਆਪਣੇ ਚੈਨਲ 'ਤੇ ਮਿਲਦੀਆਂ ਰਹਿਣਗੀਆਂ। ਸੋ ਧੰਨਵਾਦ ਵੀ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਵਿੱਚ।